ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ ਖਬਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਮਾਰਗ ਤੋਂ ਆ ਰਹੀ ਹੈ, ਜਿੱਥੇ ਕਿ ਦੋਦਾ ਦੇ ਅਧੀਨ ਇੱਕ ਵੱਡਾ ਸੜਕ ਹਾਦਸਾ ਹੋਇਆ। ਸੜਕ ਹਾਦਸੇ ਦੌਰਾਨ ਇੱਕ ਔਰਤ ਦੀ ਜਿਹੜੀ ਮੌਤ ਹੋਈ ਹੈ, ਉਸ ਦੀ ਜਿਹੜੀ ਵਰਨਾ ਕਾਰ ਅਤੇ ਟਰੱਕ ਦੇ ਵਿੱਚ ਜਿਹੜਾ ਵੱਡਾ ਹਾਦਸਾ ਹੋਇਆ। ਹਾਦਸੇ ਦੇ ਦੌਰਾਨ ਜਿਹੜੀ ਇੱਕ ਔਰਤ ਦੀ, ਜਿਹੜੀ ਮਹਿਲਾ ਦੀ ਮੌਤ ਹੋਈ ਹੈ, ਤਾਂ ਆਪਣੇ ਆਪ ਦੇ ਵਿੱਚ ਜਿਹੜੇ ਗੋਲਡੀ ਕੰਬੋਜ ਦੇ ਰਿਸ਼ਤੇਦਾਰ ਦੇ ਜਿਹੜੇ ਜਲਾਲਾਬਾਦ ਤੋਂ ਵਿਧਾਇਕ ਨੇ, ਜਿਹੜੇ ਗੋਲਡੀ ਕੰਬੋਜ ਦੇ ਰਿਸ਼ਤੇਦਾਰ ਵੀ ਦੱਸ ਰਹੇ ਨੇ। ਪਰ ਅਹਿਮ ਜਿਹੜੀ ਗੱਲਬਾਤ ਹੈ ਕਿ ਟਰੱਕ ਤੇ ਜਦੋਂ ਵਰਨਾ ਦੀ ਟੱਕਰ ਹੋਈ ਹੈ ਤਾਂ ਉਸ ਦੇ ਵਿੱਚ ਤਾਂ ਇੱਕ ਜਿਹੜਾ ਵੱਡਾ ਹਾਦਸਾ ਵਾਪਰਿਆ ਤੇ ਗੱਡੀ ਦੇ ਏਅਰ ਬੈਗ ਵੀ ਨੇ ਜਿਹੜੇ ਉਹ ਵੀ ਖੁੱਲ ਗਏ ਸੀ, ਪਰ ਫਿਰ ਵੀ ਇੱਕ ਮਹਿਲਾ ਦੀ ਮੌਤ ਹੋਈ ਹੈ। ਕਿਹਾ ਜਾ ਰਿਹਾ ਕਿ ਗੱਡੀ ਦੀ ਜਿਹੜੀ ਰਫ਼ਤਾਰ ਸੀ ਕਾਫੀ ਜ਼ਿਆਦਾ ਸੀ, ਤਾਂ ਮੌਕੇ ਤੇ ਹੀ ਸੜਕ ਤੇ ਹੀ ਖੜੇ ਟਰੱਕ 'ਚ ਵੱਜੀ ਹੈ, ਜਿਹੜੀ ਕਾਰ ਹੈ ਉਹ ਵੱਜੀ ਸੀ, ਤਾਂ ਜਿਹੜੇ ਤਿੰਨ ਜਣੇ ਜ਼ਖਮੀ ਹੋਏ ਸੀਗੇ ਤਾਂ ਇਹ ਇਹਨਾਂ ਨੂੰ ਰੈਫਰ ਕੀਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਜਿਹੜਾ ਵੱਖ-ਵੱਖ ਜਗ੍ਹਾ ਦੇ ਉੱਤੇ ਉੱਥੇ ਮੌਕੇ ਸੜਕ ਸੁਰੱਖਿਆ ਜਿਹੜੀ ਫੋਰਸ ਹੈ ਉਹ ਵੀ ਪਹੁੰਚੀ ਹੈ, ਤਾਂ ਸਮੇਤ ਉਹਨਾਂ ਦੀ ਇੱਕ ਮਹਿਲਾਵਾਂ ਦੀ ਮੌਤ ਹੋਈ ਹੈ। ਤਾਂ ਉਸ ਤੋਂ ਬਾਅਦ ਜਿਹੜਾ ਮੁਕਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਜਿਹੜੀ ਉਹ ਮਹਿਲਾ ਦੀ ਮੌਤ ਹੋਈ ਹੈ। ਤਾਂ ਸੜਕ ਹਾਦਸਾ ਹੋਇਆ ਤਾਂ ਮੁਕਤਸਰ ਦੇ ਜਿਹੜਾ ਨੇੜੇ ਦੋਦੇ ਦੇ ਵਿੱਚ ਜਿਹੜਾ ਵੱਡਾ ਹਾਦਸਾ ਵਾਪਰਿਆ, ਤਾਂ ਇਸ ਹਾਦਸੇ ਦੀਆਂ ਤਸਵੀਰਾਂ ਵੇਖਦੇ ਹਾਂ ਕਿ ਆਖਿਰਕਾਰ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ, ਆਖਿਰਕਾਰ ਕੀ ਕਾਰਨ ਹੋ ਸਕਦੇ ਨੇ। ਆਓ ਵੇਖਦੇ ਹਾਂ ਤਸਵੀਰਾਂ ਨੂੰ। ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜਿਹੜੀ ਆ ਹੋਰ ਵੀ ਤੁਹਾਡੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਤੱਕ ਖਬਰਾਂ ਜਿਹੜੀਆਂ ਪਹੁੰਚਦੀਆਂ ਰਹਿਣ।
ਮੈਂ ਸੁਧੀਰ ਕੰਬੋਜ ਵਿੱਕੀ, ਸਰਪੰਚ ਢਾਣੀ ਮੋਹਰੀ ਰਾਮ ਤੋਂ, ਤੇ ਮੇਰੀ ਭੈਣ ਦਾ ਐਕਸੀਡੈਂਟ ਹੋਇਆ ਸਵੇਰੇ ਤਕਰੀਬਨ 8 ਵਜੇ, 8:15 ਵਜੇ ਸਾਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਔਨ the spot ਹੀ ਮੌਕੇ ਤੇ ਡੈਥ ਹੋ ਗਈ ਸੀ ਉਹਨਾਂ ਦੀ ਜੀ।
ਕਿੰਨੇ ਜਣੇ ਸੀ, ਕਿੱਥੇ ਜਾ ਰਹੇ ਸੀ?
ਇਹਨਾਂ ਦੇ ਸਿਸਟਰ ਦੇ ਫਾਦਰ ਇਨ ਲਾ ਐਡਮਿਟ ਸੀਗੇ ਉੱਥੇ ਬਠਿੰਡੇ ਹਸਪੀਟਲ, ਉਹਨਾਂ ਦਾ ਪਤਾ ਕਰਨ ਜਾ ਰਹੇ ਸੀਗੇ। ਦੋ ਗੱਡੀਆਂ ਸੀ, ਟਰੱਕ ਸੜਕ ਤੇ ਖੜਾ ਸੀ। ਸਰਕਾਰ ਦੀ ਮਾੜੀ ਕਾਰਗੁਜ਼ਾਰੀ ਹੈ ਕਿ ਜੇ ਕੋਈ ਚੀਜ਼ਾਂ ਰਾਤ ਨੂੰ ਖਰਾਬ ਹੁੰਦੀਆਂ ਨੇ ਤੇ ਕੋਈ ਉਹਨਾਂ ਦੇ ਪਿੱਛੇ ਕੋਈ ਟਾਹਣੀਆਂ ਸੁੱਟ ਦੇਣ, ਕੋਈ ਰਿਫਲੈਕਟਰ ਲਾ ਦੇਣ ਕਿਤੇ, ਕੁਛ ਨਹੀਂ। ਟਰੱਕ ਖਰਾਬ ਹੋਇਆ ਖੜ੍ਹਾ ਸੜਕ ਤੇ, ਅੱਗੋਂ ਸੂਰਜ ਪਿਆ ਤੇ ਟਰੱਕ 'ਚ ਗੱਡੀ, ਉਹਨੇ ਮੁੰਡੇ ਨੇ ਕੱਟਣ ਦੀ ਕੋਸ਼ਿਸ਼ ਪੂਰੀ ਕੀਤੀ ਹੈ, ਪਰ ਨੁੱਕਰ ਗੱਡੀ ਤੇ ਜਿਸ ਨੁੱਕਰ ਤੇ ਅੱਗੇ ਫਰੰਟ ਤੇ ਭੈਣ ਬੈਠੀ ਸੀ, ਉਹ ਨੁੱਕਰ ਤੇ ਟਰੱਕ ਵੱਜਿਆ ਤੇ ਉਹ ਸਾਰਾ ਦਿਮਾਗ ਸਿਰ ਸਾਰਾ ਬਾਹਰ ਆ ਗਿਆ, ਸਾਰਾ ਦਿਮਾਗ।
ਕਿੰਨੇ ਬੱਚੇ ਸੀ ਨਾਲ, ਕੌਣ ਕੌਣ ਸੀ ਤੇ ਕਿਸ ਤਰ੍ਹਾਂ ਦੀ ਹਾਲਤ ਹੈ ਬਾਕੀਆਂ ਦੀ?
ਨਾਲ ਬੇਟਾ ਬੇਟਾ ਚਲਾ ਰਿਹਾ ਸੀਗਾ ਜੀ। ਇੱਕ ਉਹਨਾਂ ਨਨਾਣ ਪਿੱਛੇ ਬੈਠੀ ਸੀ, ਉਹਨਾਂ ਦਾ ਜਬਾੜਾ ਟੁੱਟ ਗਿਆ, ਉਹ ਵੀ ਫਿਲਹਾਲ ਐਮਰਜੈਂਸੀ 'ਚ ਨੇ। ਇੱਕ ਨਾਲ ਬੇਟੀ ਸੀ, ਬੇਟੀ ਵੀ ਠੀਕ ਹੈ ਜੀ।
ਕੀ ਮੰਗ ਕਰਦੇ ਹੋ?
ਕੋਈ ਨਹੀਂ ਮੰਗ, ਸਾਡਾ ਤਾਂ ਘਰ ਬਹਿ ਗਿਆ, ਅਸੀਂ ਕੀ ਮੰਗ ਕਰਨਾ। ਸਰਕਾਰ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਰਾਤ ਨੂੰ ਨਾਕੇ ਲਾ ਕੇ ਛੱਡ ਕੇ ਚਲੇ ਜਾਂਦੇ ਨੇ, ਕਮ ਸੇ ਕਮ ਨਾਕੇ ਪਾਸੇ ਕਰਕੇ ਜਾਣ, ਜਾਂ ਰਾਤ ਨੂੰ ਜਿਹੜੀਆਂ ਗੱਡੀਆਂ ਖਰਾਬ ਹੁੰਦੀਆਂ ਨੇ, ਖੜੀਆਂ ਹੁੰਦੀਆਂ ਨੇ, ਇਹਨਾਂ ਨੂੰ ਕੋਈ ਰਿਫਲੈਕਟਰ ਜ਼ਰੂਰੀ ਨੇ, ਜਾਂ ਇਹਨਾਂ ਪਿੱਛੇ ਕਮ ਸੇ ਕਮ 10 ਕਿਲੋ 10 15 ਫੁੱਟ ਤੇ ਕੋਈ ਟਾਹਣੀਆਂ ਤੋੜ ਕੇ ਰੱਖ ਦਿਆ ਕਰਨ। ਕਮ ਸੇ ਕਮ ਬੰਦਾ ਕੋਈ ਡਰਾਈਵਰ ਨੂੰ ਪਤਾ ਲੱਗੇ, ਬ੍ਰੇਕ ਲੱਗੇ, ਕੋਈ 10 10 15 ਫੁੱਟ ਤੇ ਗੱਡੀ ਰੋਕ ਤਾਂ ਸਕਦਾ ਨਾ। ਰੋਜ਼ ਹਾਦਸੇ ਇਹਨਾਂ ਕਰਕੇ ਰੋਜ਼ ਹਾਦਸੇ ਹੁੰਦੇ ਨੇ ਜੀ।
ਕੀ ਮਾਮਲਾ ਹੋਇਆ ਜਿਹੜੇ ਇੱਕ ਐਕਸੀਡੈਂਟ ਹੋਇਆ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਨਹੀਂ, ਇੱਕ ਵਰਨਾ ਕਾਰ ਅੱਜ ਜਾ ਰਹੀ ਸੀ ਜਲਾਲਾਬਾਦ ਤੋਂ ਬਠਿੰਡਾ ਜੀ, ਤੇ ਦੋਦੇ ਪਿੰਡ ਕੋਲੇ ਕਾਰ ਦਾ ਐਕਸੀਡੈਂਟ ਹੋਇਆ ਜੀ, ਤੇ ਉਹਦੇ ਸੰਬੰਧ 'ਚ ਅਸੀਂ ਕਾਰਵਾਈ ਕਰ ਰਹੇ ਹਾਂ। ਜੋ ਸਟੇਟਮੈਂਟ ਦਿਖਾਉਣਗੇ ਪਰਿਵਾਰ, ਉਸ ਮੁਤਾਬਕ ਕਰ
ਕਿਹੜੇ ਰੋਡ ਤੇ ਹੈ?
ਇਹ ਬਠਿੰਡਾ ਰੋਡ ਤੇ ਜੀ, ਪਿੰਡ ਦੋਦਾ ਜੀ।